ਲੁਧਿਆਣਾ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਘਰ ਸਵੇਰ ਤੋਂ ਹੀ ਈਡੀ ਦੀ ਜਿਹੜੀ ਕਿ ਰੇਡ ਹੈ ਉਹ ਚੱਲ ਰਹੀ ਹੈ, ਤਾਂ ਉਸ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਇੱਕ ਪ੍ਰੋਟੈਸਟ ਹੈ ਕੀਤਾ ਜਾ ਰਿਹਾ। ਤਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਤਾਂ ਮੇਰੇ ਨਾਲ Chairman Jorawer Singh ਮੌਜੂਦ ਨੇ, ਗੱਲਬਾਤ ਕਰਾਂਗੇ। ਜੋਰਾਵਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਈਡੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਜਿਹੜਾ ਕਿ ਟਾਰਗੇਟ ਉਹ ਕੀਤਾ ਜਾ ਰਿਹਾ, ਤਾਂ ਅੱਜ ਵੀ ਲੁਧਿਆਣਾ ਦੇ ਵਿੱਚ ਸਵੇਰ ਤੋਂ ਹੀ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਕਿ ਈਡੀ ਦੀ ਰੇਡ ਹੈ ਚੱਲ ਰਹੀ ਹੈ, ਕਿਵੇਂ ਦੇਖਦੇ ਹੋ?
ਜਿਵੇਂ ਪਹਿਲਾਂ ਸਾਡੇ ਅਰ- ਅ, ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਟਾਰਗੇਟ ਕੀਤਾ, ਅੱਠ ਮਹੀਨਾ ਬਿਨਾਂ ਮਤਲਬ ਤੋਂ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ, ਉਹਦੇ ਵਿੱਚ ਵੀ ਕੁਝ ਨਹੀਂ ਮਿਲਿਆ, ਉਹ ਬਾਹਰ ਆ ਗਏ। ਐਵੇਂ ਹੀ ਹੁਣ ਇਹ ਕਰ ਰਹੇ ਆ, ਇੱਥੇ ਵੀ ਨਿਕਲਣਾ ਕੁਝ ਨਹੀਂ ਗਾ। ਤੇ ਪਾਰਟੀ ਵੱਧ ਰਹੀ ਹੈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ, ਉਹਦੇ ਕਰਕੇ ਦਬਾਉਣਾ ਚਾਹੁੰਦੇ ਆ, ਗੁੰਡਾਗਰਦੀ ਕਰ ਰਹੇ ਆ ਵੀ ਇਹ ਡਰ ਜਾਣ ਕਿਸੇ ਤਰੀਕੇ ਨਾਲ। ਪਰ ਇਹ ਮਿਹਨਤੀ ਲੋਕ ਆ ਸਾਰੇ, ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ। ਇਹ ਡਰਨ ਵਾਲੇ ਨਾ ਨਾ ਧਮਕਾ ਜਿਹੜੀਆਂ ਧਮਕੀਆਂ ਦਿੰਦੇ ਆ, ਉਹਨਾਂ ਨਾਲ ਡਰਨ ਵਾਲੇ।
ਤੁਹਾਡੀ ਹੁਣ ਤੱਕ ਗੱਲਬਾਤ ਹੋਈ ਹੈ ਸੰਜੀਵ ਅਰੋੜਾ ਨਾਲ ਵੀ ਕਿਉਂ ਰੇਡ ਚੱਲ ਰਹੀ ਹੈ, ਕਿਸ ਮਾਮਲੇ ਨੂੰ ਲੈ ਕੇ ਰੇਡ ਚੱਲ ਰਹੀ ਹੈ?
ਇਹ ਤੁਹਾਨੂੰ ਵੱਧ ਪਤਾ ਜੀ, ਜਦੋਂ ਰੇਡ ਪੈ ਜੇ ਕਿਸੇ ਦਾ ਫੋਨ ਨਹੀਂ, ਕੁਛ ਨਹੀਂ, ਅੰਦਰ ਤੇ ਕੁਛ ਨਹੀਂ ਹੁੰਦਾ, ਇਦਾਂ ਦੀ ਕੋਈ ਗੱਲਬਾਤ ਨਹੀਂ। ਹਾਂਜੀ।
ਤੇ ਬੈਟਿੰਗ ਮਹਾਦੇਵ ਕੋਈ ਬੈਟਿੰਗ ਐਪ ਹੈ ਜਿਹੜਾ ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਠੱਗੀ ਹੋਈ ਹੈ, ਪਹਿਲਾਂ ਦੂਜੇ ਸੂਬੇ ਦਾ ਨਾਮ ਆਇਆ ਸੀ ਤਾਂ ਹੁਣ ਪੰਜਾਬ ਦਾ ਨਾਮ ਆ ਰਿਹਾ, ਤਾਂ ਲੁਧਿਆਣੇ ਦੇ ਨਾਲ ਨਾਲ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ।
ਇਹ ਬਿਨਾਂ ਮਤਲਬ ਤੋਂ ਉਹੀ ਤੁਹਾਨੂੰ ਦੱਸਿਆ ਜੀ, ਗੁੰਡਾ ਰਾਜ ਕਰ ਰਹੇ ਆ, ਧਮਕਾ ਰਹੇ ਆ, ਪਰ ਨਿਕਲਦਾ ਕੁਛ ਨਹੀਂ, ਇੱਥੇ ਵੀ ਕੁਛ ਨਹੀਂ ਨਿਕਲਣਾ। ਹਾਂਜੀ।
ਅੰਕਲ, ਕਿਵੇਂ ਦੇਖਦੇ ਹੋ ਈਡੀ ਦੇ ਵੱਲੋਂ ਲਗਾਤਾਰ ਜਿਹੜੀ ਕਿ ਰੇਡ ਹੈ ਉਹ ਕੀਤੀ ਜਾ ਰਹੀ ਹੈ, ਤਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਜਿਹਦੇ ਤੋਂ ਖਤਰਾ ਹੁੰਦਾ ਬੰਦਾ ਉਹਨੂੰ ਟਾਰਗੇਟ ਕਰਦਾ, ਠੀਕ ਆ। ਆਮ ਆਦਮੀ ਪਾਰਟੀ ਦਾ ਆਪਣਾ ਇਤਿਹਾਸ ਆ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨੈਸ਼ਨਲ ਲੈਵਲ 'ਤੇ ਪਹੁੰਚ ਗਈ ਆ। ਔਰ ਮੋਦੀ ਦਾ ਜੇ ਪਿਛੋਕੜ ਦੇਖਿਆ ਜਾਵੇ ਤਾਂ ਝੂਠ ਤੋਂ ਸ਼ੁਰੂ ਹੁੰਦਾ ਔਰ ਹੁਣ ਅੱਤ 'ਤੇ ਜਾ ਕੇ ਖਤਮ ਹੋ ਜਾਣਾ। ਮੋਦੀ ਚਾਹ ਵੇਚੀ, ਉਹ ਪਤਾ ਨਹੀਂ ਉਹ ਰੇਲਵੇ ਸਟੇਸ਼ਨ ਹੀ ਹੈ ਨਹੀਂ ਸੀ। ਮੋਦੀ ਐਮ ਏ ਪੜ੍ਹਿਆ ਹੋਇਆ, ਕੋਈ ਨਾਲ ਦਾ ਅਜੇ ਤੱਕ ਉਹਦੇ ਕਲਾਸ ਫੈਲੋ ਨਹੀਂ ਲੱਭ ਰਿਹਾ। ਮੋਦੀ ਨੇ ਜਿੰਨਾ ਹੁਣ ਤੱਕ ਝੂਠ ਬੋਲ ਕੇ ਲੋਕਾਂ ਦੀ ਹਮਦਰਦੀ ਜਿੱਤੀ ਆ, ਉਸ ਨੂੰ ਸਫਾਈ ਕਰਨ ਦਾ ਹੁਣ ਮੋਦੀ ਕੰਮ ਕਰ ਰਿਹਾ ਆਪ ਹੀ। ਉਹ ਸਫਾਈ ਕਿਵੇਂ ਕਰੂਗਾ? ਹੁਣ ਅੱਤ ਤੇ ਆ ਗਿਆ, ਠੀਕ ਆ। ਤੁਸੀਂ ਅਸੀਂ ਇਹ ਨਹੀਂ ਕਹਿੰਦੇ ਵੀ ਈਡੀ ਰੇਡ ਨਾ ਕਰੇ। ਈਡੀ ਰੇਡ, ਈਡੀ ਨੂੰ ਕੀ ਆਮ ਆਦਮੀ ਪਾਰਟੀ ਵੀ ਕਰਪਟ ਜਿਹੜੇ ਜਿਹਦੇ ਜਿਹਦੇ ਲੀਡਰ ਦਿੰਦੇ ਆ। ਸਿਸੋਦੀਆ ਜੀ ਨੇ ਦੇਸ਼ ਦੇ ਵਿੱਚ ਕ੍ਰਾਂਤੀ ਲਿਆਂਦੀ ਔਰ ਸਿਸੋਦੀਆ ਜੀ ਫੜ ਲਿਆ। ਸਤਿੰਦਰ ਜੈਨ ਜੀ ਅਜੇ ਜੇਲ੍ਹ 'ਚ ਨੇ, ਸੰਜੇ ਜੀ ਅਜੇ ਜੇਲ੍ਹ 'ਚੋਂ ਆਏ ਨੇ, ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸੱਤ ਅੱਠ ਮਹੀਨੇ ਜੇਲ੍ਹ 'ਚ ਰਹਿ ਕੇ ਆਏ ਆ, ਨਿਕਲਣਾ ਇਹਦੇ ਚੋਂ ਵੀ ਕੁਛ ਨਹੀਂ। ਚਾਹੇ ਸੰਜੀਵ ਜੀ ਦੇ ਕਰ ਰਹੇ ਆ, ਸਾਡੇ ਬੰਦੇ ਆ, ਸੱਚੇ ਸੁੱਚੇ ਬੰਦੇ ਆ ਔਰ ਸੱਚ ਤੇ ਅਕੋਰਡਿੰਗ ਟੂ ਲਾ ਉਹ ਆਪਣਾ ਕੰਮ ਕਰ ਰਹੇ ਆ। ਸਾਨੂੰ ਵਿਸ਼ਵਾਸ ਆ ਇਹ ਉਹ ਵੀ ਜਿਵੇਂ ਕੇਜਰੀਵਾਲ ਜੀ ਅੱਗੇ ਨੂੰ ਤਕੜਾ ਹੋ ਕੇ ਆਇਆ, ਇਹ ਵੀ ਉਦੋਂ ਤਕੜੇ ਹੋ ਕੇ ਇਸ ਕੇਸ ਚੋਂ ਨਿਕਲਣਗੇ। ਸਾਨੂੰ ਮਾਣ ਆ, ਸਾਨੂੰ ਵਿਸ਼ਵਾਸ ਆ ਆਪਣੇ ਸਾਡੀ ਜੁਡੀਸ਼ਰੀ ਤੇ ਕਿ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਧੋ ਦੂ। ਪਰ ਇਹ ਮੋਦੀ ਦਾ ਜਿਹੜਾ ਇੱਕ ਅੰਤ ਹੋ ਰਿਹਾ, ਤਿੰਨ ਸੌ ਤਿੰਨ ਸੀਟਾਂ ਤੋਂ ਮੋਦੀ ਆਪਦੀਆਂ ਕਰਕੇ ਦੋ ਸੌ ਚਾਲੀਆਂ ਤੇ ਆ ਗਿਆ ਔਰ ਆਉਂਦੀ ਵੇਰੀ ਮੋਦੀ ਸੁਪਰੀਮ ਆ ਲੋਕ ਸਭਾ ਦੇ ਵਿੱਚ ਆਪਣਾ ਜਿਹੜਾ ਹੈਗਾ ਟੋਆ ਪੱਟ ਰਿਹਾ, ਉਹਦੇ ਵਿੱਚ ਆਪਣੇ ਤੌਰ ਤੇ ਇਹਨੇ ਡਿੱਗ ਜਾਣਾ, ਤੁਸੀਂ ਦੇਖੋ।
ਸੋ ਬਿਲਕੁਲ ਸਾਫ਼ ਤੌਰ ਤੇ ਸਵਾਲ ਨੇ ਜਿਹੜੇ ਚੱਕੇ ਜਾ ਰਹੇ ਨੇ ਕੇਂਦਰ ਦੀ ਸਰਕਾਰ ਤੇ, ਤਾਂ ਭਾਜਪਾ ਦੀ ਸਰਕਾਰ ਦੇ ਉੱਤੇ ਹਮਲਾਵਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।